ਲੁਧਿਆਣਾ ਫੋਰਟਿਸ ਹਸਪਤਾਲ ਲੁਧਿਆਣਾ ਨੇ ਵਰਲਡ ਕਿਡਨੀ ਡੇ ਮੌਕੇ ਕਿਡਨੀ ਸਿਹਤ ਅਤੇ ਸ਼ੁਰੂਆਤੀ ਜਾਂਚ ਬਾਰੇ ਜਾਗਰੂਕਤਾ ਮੁਹਿੰਮ ਆਯੋਜਿਤ ਕੀਤੀ ਹੈ। ਹਸਪਤਾਲ ਦੇ ਵੱਲੋਂ ਡਾਇਲਾਸਿਸ ਮਰੀਜ਼ਾਂ ਦੇ ਲਈ ਇੱਕ ਹੈਲਥ ਟਾਕ ਦਾ ਪ੍ਰਬੰਧ ਕੀਤਾ ਗਿਆ, ਜਿੱਥੇ ਵਿਸ਼ੇਸ਼ਗਿਆਨਾਂ ਨੇ ਨਿਯਮਤ ਜਾਂਚ, ਜੀਵਨ ਸ਼ੈਲੀ ਦੇ ਵਿੱਚ ਸੁਧਾਰ ਅਤੇ ਨੈਫਰੋਲੋਜੀ ਅਤੇ ਯੂਰੋਲੋਜੀ ਦੀਆਂ ਨਵੀਆਂ ਤਕਨੀਕਾਂ ਦੇ ਬਾਰੇ ਚਰਚਾ ਕੀਤੀ ਹੈ। ਸ਼ੁਰੂਆਤੀ ਜਾਂਚ ਨੂੰ ਉਤਸ਼ਾਹ ਕਰਨ ਦੇ ਲਈ ਵਿਸ਼ੇਸ਼ ਕਿਡਨੀ ਹੈਲਥ ਸਕਰੀਨਿੰਗ ਪੈਕੇਜ ਵੀ ਲਾਂਚ ਕੀਤਾ, ਜੋ ਕਿ ਤੇਰਾਂ ਮਾਰਚ ਤੋਂ ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਉਪਲਬਧ ਰਹੇਗਾ।
ਤੇ ਅੱਜ ਸਾਡੇ ਦੇ ਨਾਲ ਸਾਡੇ ਅਹ, ਜੋ ਮਾਹਿਰ ਡਾਕਟਰ ਨੇ ਨੈਫਰੋਲੋਜੀ ਦੇ, doctor Navdeep Singh Khaira, director nephrology department, doctor Vipul Gupta ਨੇ, ਉਹ ਵੀ ਸਭ ਸ਼ਾਮਿਲ ਨੇ। ਤੇ ਅਸੀਂ ਇਹ ਸੈਲੀਬ੍ਰੇਸ਼ਨ ਇੱਕ ਤੇ ਕੇਕ ਕਟਿੰਗ ਸੈਰੇਮਨੀ ਨਾਲ ਕਰਾਂਗੇ ਤੇ ਪਲੱਸ ਅੱਜ ਡਾਕਟਰ ਖੈਰਾ ਇੱਕ ਪੈਕੇਜ ਜੋ ਅਸੀਂ ਲਾਂਚ ਕੀਤਾ ਹੈ, ਉਹਨੂੰ ਵੀ ਤੁਹਾਡੇ ਨਾਲ ਸਾਂਝਾ।
ਜ਼ਿਆਦਾਤਰ ਤੁਸੀਂ ਦੇਖਿਆ ਹੋਣਾ ਕਿ ਹੈਲਥ ਦੇ, ਸਿਹਤ ਦੇ ਮਸਲਿਆਂ ਦੇ ਵਿੱਚ ਕਾਫੀ ਜਾਣਕਾਰੀ ਦੇ ਉੱਤੇ ਜ਼ੋਰ ਦਿੱਤਾ ਜਾ ਰਿਹਾ ਹੈ। ਕਦੀ ਵਰਲਡ ਹਾਰਟ ਡੇ ਹੁੰਦਾ ਹੈ, ਵਰਲਡ ਕਿਡਨੀ, ਅੱਜ ਵਰਲਡ ਕਿਡਨੀ ਡੇ ਹੈ। ਕਿਡਨੀ ਦੀਆਂ ਬਿਮਾਰੀਆਂ ਆਮ ਤੌਰ 'ਤੇ ਇਹਦੀ ਪ੍ਰੋਬਲਮ ਹੁੰਦੀ ਹੈ। ਕਿਸੇ ਵੀ ਬੰਦੇ ਦੇ ਫੈਮਿਲੀ 'ਚ ਕਿਸੇ ਨੂੰ ਕਿਡਨੀ ਦੀ ਬਿਮਾਰੀ ਹੋਵੇ, ਉਹਨਾਂ ਨੂੰ ਕਿਡਨੀ ਦੇ ਟੈਸਟ ਕਰਾਉਣੇ ਚਾਹੀਦੇ ਹੈ। ਮੋਟਾਪਾ ਜ਼ਿਆਦਾ ਹੋਵੇ, ਪਿਸ਼ਾਬ ਦਾ ਜ਼ਿਆਦਾ ਆਉਣਾ ਬਹੁਤ ਜਾਂ ਬਹੁਤ ਘੱਟ ਆਉਣਾ, ਇਹ ਵੀ ਇੱਕ ਨਿਸ਼ਾਨੀ ਹੈ ਵੀ ਕਿਡਨੀ ਦੀ ਬਿਮਾਰੀ ਹੋ ਸਕਦੀ ਹੈ। ਪੱਥਰੀਆਂ ਹੋਣਾ, ਸੋ ਇਸ ਤਰ੍ਹਾਂ ਦੇ ਲੋਕਾਂ ਲਈ ਬਹੁਤ ਜ਼ਰੂਰੀ ਹੈ ਵੀ ਆਪਣੇ ਕਿਡਨੀ ਨੂੰ ਰੈਗੂਲਰ ਟੈਸਟ ਕੀਤਾ ਜਾਵੇ, ਬਲੱਡ ਟੈਸਟ ਕਰਾਇਆ ਜਾਵੇ। ਅਲਟਰਾਸਾਊਂਡ, ਬੜੇ ਸਪੈਸ਼ਲ ਕਿਡਨੀ ਦੇ ਟੈਸਟ ਤੇ ਲਿਵਰ ਦੇ ਟੈਸਟ ਵੀ ਸ਼ਾਮਲ ਨੇ। ਸੋ ਉਹ ਪੈਕੇਜ ਜਿਹੜੇ ਜਿਹੜੇ ਮੈਂ ਕੈਟੇਗਰੀ ਦੇ ਲੋਕ ਦੱਸੇ ਨੇ, ਮੋਟਾਪਾ, ਸ਼ੂਗਰ, ਬਲੱਡ ਪ੍ਰੈਸ਼ਰ, ਫੈਮਿਲੀ ਦੇ ਵਿੱਚ ਕਿਡਨੀ ਹੋਣਾ, ਪੈਰਾਂ 'ਤੇ ਸੋਜਿਸ਼ ਆਉਣੀ, ਚੱਲਦੇ ਫਿਰਦੇ ਸਾਹ ਚੜ੍ਹਨਾ, ਖਾਸ ਤੌਰ 'ਤੇ ਬਲੱਡ ਪ੍ਰੈਸ਼ਰ ਜ਼ਿਆਦਾ ਹੋਣਾ, ਬਲੱਡ ਪ੍ਰੈਸ਼ਰ ਦੇ ਅੱਧੇ ਮਰੀਜ਼ਾਂ। ਕਿਡਨੀ ਡੇ ਮਨਾਇਆ ਜਾ ਰਿਹਾ ਹੈ। ਇਸ ਦਾ ਮੁੱਖ ਮੰਤਵ ਇਹ ਹੈ ਵੀ ਕਿਡਨੀ ਦੀਆਂ ਬਿਮਾਰੀਆਂ ਬਾਰੇ ਜਾਗਰੂਕਤਾ ਪੈਦਾ ਕੀਤੀ ਜਾਵੇ। ਫੋਰਟਿਸ ਹਸਪਤਾਲ ਵਿੱਚ ਅਸੀਂ ਦੋ kidney specialist ਹੈ, ਡਾਕਟਰ ਵਿਪੁਲ ਅਤੇ ਮੈਂ ਡਾਕਟਰ ਖਹਿਰਾ। ਅਸੀਂ ਬਹੁਤ ਜਲਦੀ ਕਿਡਨੀ ਟਰਾਂਸਪਲਾਂਟ ਵੀ ਸ਼ੁਰੂ ਕਰਨ ਜਾ ਰਹੇ ਹਾਂ। ਪਹਿਲੋਂ ਵੀ ਕਰਦੇ ਸੀ, ਉਹਦਾ ਸਾਡਾ ਲਾਇਸੈਂਸ ਖਤਮ ਹੋਇਆ ਹੋਇਆ ਸੀ, ਉਹ ਦੁਬਾਰਾ ਇੰਸਪੈਕਸ਼ਨ ਹੋ ਗਈ ਹੈ ਅਤੇ ਜਲਦੀ ਸਾਨੂੰ ਲਾਇਸੈਂਸ ਦੁਬਾਰਾ ਮਿਲ ਜਾਏਗਾ। ਕਿਡਨੀ ਦੀਆਂ ਬਿਮਾਰੀਆਂ ਬਹੁਤ ਕਾਮਨ ਨੇ ਔਰ ਸੌ ਚੋਂ ਕੋਈ ਅੱਠ ਦਸ ਬੰਦਿਆਂ ਨੂੰ ਥੋੜ੍ਹੀ ਬਹੁਤ ਗੁਰਦੇ ਦੀ ਬਿਮਾਰੀ ਹੁੰਦੀ ਹੈ, ਜਿਹਦਾ ਆਪਾਂ ਨੂੰ ਪਤਾ ਨਹੀਂ ਹੁੰਦਾ। ਇਸ ਲਈ ਜ਼ਰੂਰੀ ਹੈ ਕਿ ਕਿਡਨੀ ਦੇ ਬਾਰੇ ਜਦੋਂ ਵੀ ਤੁਸੀਂ ਹੈਲਥ ਚੈੱਕ ਕਰਾਓ, ਕਿਡਨੀ ਦੇ ਟੈਸਟ ਜ਼ਰੂਰ ਕਰਾਓ। ਖਾਸ ਤੌਰ 'ਤੇ ਸ਼ੂਗਰ ਦੇ ਪੇਸ਼ੈਂਟ, ਬਲੱਡ ਪ੍ਰੈਸ਼ਰ ਦੇ ਪੇਸ਼ੈਂਟ, ਮੋਟਾਪੇ ਵਾਲੇ ਪੇਸ਼ੈਂਟ, ਪੱਥਰੀ ਜਿਹਨਾਂ ਨੂੰ ਹੋਵੇ ਜਾਂ ਜਿਹਨਾਂ ਦੇ ਪੈਰਾਂ 'ਤੇ ਸੋਜ ਆਉਂਦੀ ਹੋਵੇ, ਉਹਨਾਂ ਨੂੰ ਖਾਸ ਤੌਰ 'ਤੇ ਕਿਡਨੀ ਦੇ ਟੈਸਟ ਕਰਾਉਣੇ ਚਾਹੀਦੇ ਨੇ। ਕਿਡਨੀ ਦੀ ਬਿਮਾਰੀ ਤੋਂ ਬਚਣ ਲਈ ਸਭ ਤੋਂ ਜ਼ਰੂਰੀ ਹੈ ਵੀ ਮੋਟਾਪੇ, ਬਲੱਡ ਪ੍ਰੈਸ਼ਰ ਔਰ ਸ਼ੂਗਰ ਤੋਂ ਬਚਿਆ ਜਾਵੇ। ਉਹਦੇ ਲਈ ਆਪਣਾ ਲਾਈਫ ਸਟਾਈਲ, ਔਰ ਖਾਣ ਪੀਣ ਦਾ ਬਹੁਤ ਧਿਆਨ ਰੱਖਣਾ ਚਾਹੀਦਾ। ਸਪੈਸ਼ਲ ਇਹਦੇ 'ਚ ਮੈਂ ਮੈਂਸ਼ਨ ਕਰਨਾ ਚਾਹੂੰਗਾ ਕਿ ਜਿਹਨੂੰ ਫਾਸਟ ਫੂਡ ਕਹਿੰਦੇ ਆ ਜਾਂ ਅਲਟਰਾ ਪ੍ਰੋਸੈਸਡ ਫੂਡ ਕਹਿੰਦੇ ਆ, ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਮੋਟਾਪਾ ਤੇਜ਼ੀ ਨਾਲ ਵੱਧ ਰਿਹਾ ਹੈ ਔਰ ਸ਼ੂਗਰ ਵੱਧ ਰਹੀ ਹੈ, ਔਰ ਇਸੇ ਕਰਕੇ ਸਾਨੂੰ ਲੱਗਦਾ ਵੀ ਕਿਡਨੀ ਦੀ ਬਿਮਾਰੀ ਬਹੁਤ ਵਧੂਗੀ। ਉਹਦੇ ਲਈ ਸਭ ਤੋਂ ਜ਼ਿਆਦਾ ਖੁਰਾਕ 'ਤੇ ਐਮਫਸਿਸ ਦੇਣਾ ਚਾਹੀਦਾ ਔਰ ਐਕਸਰਸਾਈਜ਼। ਫਾਸਟ ਫੂਡ ਨੂੰ ਬਿਲਕੁਲ ਅਵੋਇਡ ਕਰਨਾ ਚਾਹੀਦਾ, ਖਾਸ ਤੌਰ 'ਤੇ ਆਪਣੇ ਬੱਚਿਆਂ ਨੂੰ ਫਾਸਟ ਫੂਡ, ਪੀਜ਼ਾ, ਜੋ ਵੀ ਇਸ ਤਰ੍ਹਾਂ ਦੇ ਪ੍ਰੋਸੈਸਡ ਫੂਡ ਹੈ, ਉਹਨਾਂ ਨੂੰ ਮਨਾ ਕਰੋ, ਉਹਨਾਂ ਨੂੰ ਮੋਟਾਪੇ ਤੋਂ ਬਚਾਓ।
ਸਰ, ਅੱਜ ਪੈਕੇਜ ਵੀ ਕੋਈ ਲਾਂਚ ਕੀਤਾ ਗਿਆ ਹੈ, ਪੈਕੇਜ ਲਾਂਚ?
ਹਾਂ, ਅੱਜ ਇੱਕ kidney disease ਚੈੱਕਅਪ ਦਾ ਪੈਕੇਜ ਕੀਤਾ ਹੈ ਨਾਈਨਟੀਨ ਨਾਈਨਟੀ ਨਾਈਨ ਰੁਪੀਜ਼ ਦਾ, ਜਿਹਦੇ ਵਿੱਚ ਅਲਟਰਾਸਾਊਂਡ, ਕਿਡਨੀ ਦੇ ਟੈਸਟ, ਲਿਵਰ ਦੇ ਟੈਸਟ ਸਾਰੇ ਸ਼ਾਮਲ ਹਨ, ਅਤੇ ਅਸੀਂ ਸਾਰਿਆਂ ਨੂੰ ਕਹਾਂਗੇ ਵੀ ਉਹਦਾ ਫਾਇਦਾ ਉਠਾਓ ਅਤੇ ਰੈਗੂਲਰ ਕਿਡਨੀ ਪੈਕੇਜ ਲਈ ਆਪਣੇ ਟੈਸਟ ਕਰਵਾਓ।
ਇਹਦਾ ਟਾਈਮ ਪੀਰੀਅਡ,
ਸਰ, ਭ੍ਰਾਂਤੀ ਇੱਕ ਫੈਲੀ ਹੋਈ ਹੈ ਕਿ ਜਦੋਂ ਕਿਡਨੀ ਜਾਂ ਸ਼ੂਗਰ ਦੀ ਪ੍ਰੋਬਲਮ ਆ ਜਾਂਦੀ ਹੈ ਤੇ ਕੁਝ ਆਯੁਰਵੈਦਿਕ ਲੋਕ ਕਹਿੰਦੇ ਨੇ ਕਿ ਆਯੁਰਵੈਦਿਕ ਤਰੀਕੇ ਨਾਲ ਆਪਾਂ ਇਸ ਚੀਜ਼ ਨੂੰ।
ਦੇਖੋ, ਅਸੀਂ ਆਯੁਰਵੈਦਿਕ ਪੜ੍ਹੇ ਨਹੀਂ, ਪਹਿਲੀ ਗੱਲ ਮੇਰਾ ਇੱਥੇ ਕਮੈਂਟ ਕਰਨਾ ਬਣਦਾ ਹੀ ਨਹੀਂ ਹੈ, ਪਰ ਇੱਕ ਗੱਲ ਮੈਂ ਕਹਿਣੀ ਚਾਹੂੰਗਾ ਵੀ ਕੋਈ ਵੀ ਦੁਨੀਆ ਦੀ ਦਵਾਈ ਹੋਵੇ, ਉਹ ਟੈਸਟ ਕੀਤੇ ਬਿਨਾਂ ਨਹੀਂ ਲੈਣੀ ਚਾਹੀਦੀ। ਜਿਹੜੀਆਂ ਸਾਡੀਆਂ ਦਵਾਈਆਂ ਨੇ, ਉਹਦੇ ਸਾਈਡ ਇਫੈਕਟ ਸ਼ਰੇਆਮ ਲਿਖੇ ਹੁੰਦੇ ਨੇ ਪਰਚੀ ਦੇ ਉੱਤੇ, ਅਤੇ ਦੂਜੇ ਬਹੁਤ ਪੈਥੀਆਂ ਜਿਹੜੇ ਕਹਿੰਦੇ ਸਾਡੇ 'ਤੇ ਕੋਈ ਸਾਈਡ ਇਫੈਕਟ ਹੀ ਨਹੀਂ ਹੈ। ਇਹ ਮੰਨਣਾ ਹੀ ਬੜੀ ਹਾਸੋਹੀਣੀ ਗੱਲ ਹੈ ਵੀ ਕਿਸੇ ਚੀਜ਼ ਦੇ ਕੋਈ ਸਾਈਡ ਇਫੈਕਟ ਨਾ ਹੋਣ। ਤਾਂ ਅਸੀਂ ਉਹ ਆਯੁਰਵੈਦਿਕ ਪੜ੍ਹੇ ਨਹੀਂ ਹੈ, ਉੱਤੇ ਸਾਡਾ ਕਮੈਂਟ ਕਰਨਾ ਬਣਦਾ ਨਹੀਂ।
ਸਰ, ਪਬਲਿਕ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ ਇੱਕ?
ਮੋਟਾਪਾ, ਸ਼ੂਗਰ ਔਰ ਖੁਰਾਕ, ਇਹਨਾਂ ਤਿੰਨਾਂ ਚੀਜ਼ਾਂ ਦਾ, ਬਲੱਡ ਪ੍ਰੈਸ਼ਰ ਦਾ ਬਹੁਤ ਖਿਆਲ ਰੱਖੋ ਤਾਂ ਕਿ ਤੁਹਾਡੇ ਗੁਰਦੇ ਬਚੇ ਰਹਿਣ।
ਜਿਹੜਾ ਟੈਸਟ ਤੁਸੀਂ ਲਾਂਚ ਕੀਤਾ, ਉਹਦੇ ਕੋਈ ਟਾਈਮ ਪੀਰੀਅਡ ਵੀ ਹੈ? ਕਿੰਨੀ ਦੇਰ ਤੱਕ ਹੈ ਟੈਸਟ?
ਇਹ ਤੁਹਾਨੂੰ ਡਾਕਟਰ ਸਾਹਿਬ ਦੱਸਣਗੇ, ਐਡਮਿਨਿਸਟ੍ਰੇਟਰ ਹੈ।
ਤੀਹ ਅਪ੍ਰੈਲ ਤੱਕ ਇਹਦੀ ਮਿਆਦ ਹੈਗੀ ਹੈ। ਇਸ ਪੈਕੇਜ ਲਾਂਚ ਕਰਨ ਦਾ ਸਭ ਤੋਂ ਵੱਡਾ ਕਾਰਨ ਇੱਕ ਇਹ ਹੈ, ਵਰਲਡ ਕਿਡਨੀ ਡੇ ਤੇ ਅਰਲੀ ਡਿਟੈਕਸ਼ਨ, ਤਾਂ ਕਿ ਹਰ ਕਿਸੇ ਨੂੰ ਆਪਣੀ ਸਿਹਤ ਬਾਰੇ, ਆਪਣੀ ਕਿਡਨੀ ਬਾਰੇ ਪਤਾ ਲੱਗ ਸਕੇ ਕਿ ਉਹ ਕਿਸ ਸਟੇਜ ਤੇ ਹੈ। ਜਿਵੇਂ ਕਿ ਡਾਕਟਰ ਸਾਹਿਬ ਨੇ ਦੱਸਿਆ, ਸਾਨੂੰ ਇਸ ਵਾਸਤੇ ਨਹੀਂ ਪਤਾ ਲੱਗਦਾ ਕਿ ਅਸੀਂ ਕਿਸ ਲੈਵਲ ਤੇ ਹਾਂ ਡਿਜ਼ੀਜ਼ ਦੇ। ਸੋ ਇਹ ਪੈਕੇਜ ਇਸ ਲਈ ਲਾਂਚ ਕੀਤਾ ਗਿਆ ਹੈ ਅਰਲੀ ਡਿਟੈਕਸ਼ਨ ਵਾਸਤੇ, ਤਾਂ ਕਿ ਹਰ ਸਾਲ ਲੋਕ ਆਪਣੇ ਗੁਰਦਿਆਂ ਦਾ ਤੇ ਆਪਣੇ ਟੈਸਟ ਕਰਾਉਣ ਤੇ ਪਤਾ ਲੱਗ ਸਕੇ ਕਿ ਅਸੀਂ ਠੀਕ ਹੈ ਜਾਂ ਸਾਡੀ ਬਿਮਾਰੀ ਕਿਸ ਸਟੇਜ ਤੇ।
ਤੁਸੀਂ ਟਾਈਮ ਟੂ ਟਾਈਮ ਕੋਈ ਕੈਂਪ ਵਗੈਰਾ ਵੀ ਆਰਗੇਨਾਈਜ਼ ਕਰਦੇ ਆ, ਜਿੱਦਾਂ ਕਿਡਨੀ ਦੇ ਲੋਕਾਂ ਨਾਲ ਅਵੇਅਰਨੈਸ ਹੋ ਸਕੇ ਲੋਕ?
ਹਾਂ, ਅੱਜ ਦੇ ਵਰਲਡ ਕਿਡਨੀ ਡੇ ਤੇ ਹੀ hospital ਦੇ ਕਾਫੀ ਮਰੀਜ਼ ਇੱਥੇ ਪ੍ਰੈਜ਼ੈਂਟ ਹੈ ਤੇ ਰੈਗੂਲਰਲੀ ਵਰਲਡ ਹਾਰਟ ਡੇ ਜਾਂ ਬਾਕੀ ਕੈਂਪਸ ਤੇ ਰੈਗੂਲਰਲੀ ਪੈਕੇਜਸ ਲਾਂਚ ਕੀਤੇ ਜਾਂਦੇ ਆ ਫੋਰਟਿਸ hospital ਵੱਲੋਂ।
ਸਰ, ਕਿਡਨੀ ਟ੍ਰਾਂਸਪਲਾਂਟ ਦੀ ਗੱਲ ਕਰੀਏ ਤੇ ਲੋਕ ਇਹ ਜ਼ਿਆਦਾਤਰ hospital ਕਹਿੰਦੇ ਨੇ ਤੁਸੀਂ ਕੋਈ ਆਪਣੀ ਕਿਡਨੀ ਲੈ ਕੇ ਆਓ, ਯਾਨੀ ਕੋਈ ਰਿਲੇਟਿਵ ਹੋਵੇ, ਕੁਛ ਹੋਵੇ, ਤੇ ਕੋਈ ਇਦਾਂ ਦਾ ਹੈ ਕਿ?
ਇਹ ਕਾਨੂੰਨ ਹੈ ਜੀ, ਗਵਰਨਮੈਂਟ ਆਫ ਇੰਡੀਆ the rule ਬਣਾਇਆ ਵੀ ਬਾਹਰ ਦਾ ਗੁਰਦਾ ਜਿਹੜਾ ਉਹਦਾ ਨਹੀਂ ਕਰਨਾ, ਨੀਅਰ ਰਿਲੇਟਿਵ ਡੋਨੇਟ ਕਰ ਸਕਦਾ।
ਪਰ ਆਪਾਂ ਸਿੰਗਾਪੁਰ ਦੀ ਗੱਲ ਕਰੀਏ, ਜੇ ਅਗਰ ਉੱਥੇ ਕਿਡਨੀ ਪਾਉਣ ਉਹ।
ਉਹ ਕਰਦੇ ਨੇ, ਉਹ ਕਰਦੇ ਨੇ, ਉਹਨਾਂ ਦੇ ਰੂਲਸ ਬੜੇ ਸਖਤ ਨੇ। ਅਤੇ ਇੱਥੇ ਗੱਲ ਇਹ ਹੈ ਵੀ ਕੋਈ ਵੀ ਇਹਦੇ ਵਿੱਚ ਕਮਰਸ਼ੀਅਲ ਟ੍ਰਾਂਜੈਕਸ਼ਨ ਹੋਵੇ ਤਾਂ ਸਿੱਧੀ ਜੇਲ੍ਹ ਹੁੰਦੀ ਹੈ।
ਠੀਕ ਹੈ। ਔਰ ਆਪਣੇ ਦੋਸਤਾਂ 'ਚ ਇੱਕ ਬੜਾ ਰਿਵਾਜ ਹੈ, ਤੁਹਾਨੂੰ ਤੁਸੀਂ ਅਵੇਅਰ ਹੋ, ਮੈਂ ਵੀ ਇਹਦਾ ਸਫ਼ਰ ਕੀਤਾ ਹੈ। ਮੇਰੇ ਦੋ ਅਖਬਾਰਾਂ ਦੇ ਡਿਫੇਮੇਸ਼ਨ ਦੇ ਕੇਸ ਕੀਤੇ ਹੋਏ ਆ, ਪੰਦਰਾਂ ਸਾਲ ਤੋਂ ਕੋਈ ਸੁਣਵਾਈ ਨਹੀਂ ਹੈ। ਕਿਸੇ ਵੀ ਆਈ ਪੀ ਦੇ ਡਿਫੇਮੇਸ਼ਨ ਕੀਤਾ ਹੋਵੇ ਨਾ, ਚੌਥੇ ਦਿਨ ਆ ਜਾਂਦਾ ਹੈ। ਕੋਈ ਅਖਬਾਰ ਮੇਰਾ ਇਹ ਛਾਪਣ ਨੂੰ ਤਿਆਰ ਨਹੀਂ ਹੈ ਵੀ ਮੇਰੇ 'ਚ ਗਲਤ ਖਬਰ ਅਖਬਾਰ ਨੇ ਛਾਪੀ। ਤੋ ਇਹ ਕਸੂਰ ਜਿਹਦਾ ਮਰਜ਼ੀ ਹੋਵੇ, ਪੁਲਿਸ ਨੇ ਡਾਕਟਰ ਨੂੰ ਫੜਨਾ।
ਠੀਕ।
ਸਮਝ ਗਏ ਗੱਲ?
ਓਕੇ।
Thank.